ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਬੋਲੋ ਭਾਈ ਬੀਬੀ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ। ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ, ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਮੇਰੇ ਰਾਮ ਹਰ ਜਨ ਕੈ ਹਉ ਬਲ ਜਾਈ, ਹਉ ਬਲ ਜਾਈ। ਪਾਗ ਠੜੀ ਹਰ Sant ਤੁਮਾਰੇ।
ਜਿਨ ਘਰ ਧਨ ਹਰ ਨਾਮਾ, ਪਰਵਾਨ ਗਣੀ ਸਹੀ ਇਹ ਆਏ, ਸਫਲ ਤਿਨਾ ਕੇ। ਮੇਰੇ RAM ਹਰ ਜਨ ਕੈ ਹਉ ਬਲ ਜਾਈ, ਕੇਸਾ ਕਾ ਕਰ ਚਬਰ ਢੁਲਾਵਾ, ਚਰਨ ਤੋੜ ਮੁਖ। ਜਨਮ ਮਰਨ ਦੁਹ ਮੈਂ ਨਾਹੀ, ਜਨ ਪਰਉਪਕਾਰੀ ਆਏ। ਜੀਆ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲੇ। ਸੱਚਾ ਅਮਰ ਸੱਚੀ ਪਾਤਸ਼ਾਹੀ, ਸੱਚੇ ਸੇਤੀ ਰਾਤੇ। ਸੱਚਾ ਸੁਖ ਸੱਚੀ ਵਡਿਆਈ, ਜਿਸ ਕੇ ਸੇ ਤਿਨ ਜਾਤੇ। ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ। ਨਾਨਕ ਕੀ ਪ੍ਰਭ ਪਾਸ ਬੇਨੰਤੀ, ਤੇਰੇ ਜਨ ਦੇਖਣ। ਆਓ ਸਾਧ ਸੰਗਤ, ਆਪਾਂ ਉਹਨਾਂ ਸਤਪੁਰਸ਼ਾਂ ਦੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਨਾਮ ਦੀ ਕਮਾਈ ਕੀਤੀ, ਜਦੋਂ ਤੋਂ ਆਲੋਵਾਲ ਨਗਰ ਨੂੰ ਛੱਡ ਦਿੱਤਾ, ਬਲਕਿ ਉੱਥੇ ਵੀ ਭਾਵ ਕਿ ਜਿਨ੍ਹਾਂ ਦੀ ਅੱਜ ਆਪਾਂ 50ਵੀਂ ਸਾਲਾਨਾ ਬਰਸੀ ਦੇ ਸੰਬੰਧ ਵਿੱਚ ਇਕੱਤਰ ਹੋਏ ਹਾਂ। ਸਤਪੁਰਸ਼ਾਂ ਨੇ ਇੱਥੇ ਮਹਾਂਪੁਰਖਾਂ ਨੇ Sant ਬਾਬਾ ਮੋਹਨ ਸਿੰਘ ਜੀ ਔਰ Sant ਬਾਬਾ ਸੁਰਜਨ Singh ਜੀ ਮਹਾਂਪੁਰਖ, ਕਿੰਨੇ ਮਹਾਂਪੁਰਖ ਇੱਥੇ ਆ ਕੇ ਦਰਸ਼ਨ ਦੇ ਰਹੇ ਨੇ। ਕਥਾ Kirtan ਦੁਆਰਾ ਸਾਨੂੰ ਹੁਣੇ ਪਹਿਲਾਂ ਸ਼ਬਦ ਪੜ੍ਹੇ ਜਾ ਰਹੇ ਸਨ, ਸੁਣਿਓ ਮੇਰੇ ਮੀਤਾ, ਬਲਕਿ ਮਹਿਮਾ ਸਾਧੂ ਰਾਗੀ ਸਾਹਿਬਾਨ ਨੇ ਦੋ ਸ਼ਬਦ ਪੜ੍ਹੇ, ਇੰਨੇ ਆਨੰਦਮਈ ਸ਼ਬਦ ਸਨ ਉਹ, ਔਰ ਪੂਰੇ Sant ਮਹਾਂਪੁਰਖਾਂ ਦੇ ਜੀਵਨ ਤੇ ਘਟਦੇ ਕਿ ਕਿਵੇਂ ਉਹਨਾਂ ਨੇ ਨਾਮ ਦੀ ਕਮਾਈ ਕੀਤੀ, ਬੰਦਗੀ ਕੀਤੀ, ਕਿਵੇਂ ਉਹਨਾਂ ਦੀ ਸੰਗਤ ਕਰਨ ਵਾਲਿਆਂ ਨੇ ਲਾਹੇ ਪ੍ਰਾਪਤ ਕੀਤੇ। ਇਹ ਸਾਰੀ ਫੁਲਵਾੜੀ ਸ੍ਰੀਮਾਨ Sant ਬਾਬਾ ਕਰਮ Singh ਜੀ ਮਹਾਰਾਜ ਹੋਤੀ ਮਰਦਾਨ ਵਾਲੇ, ਛੋਟੇ Sant ਜੀ ਮਹਾਰਾਜ ਵਚਨ ਕਰਿਆ ਕਰਦੇ Sant ਬਾਬਾ ਕਿਸ਼ਨ Singh ਜੀ ਰਾੜਾ Sahib ਵਾਲੇ, ਕਹਿੰਦੇ ਜਿਹੜੇ ਸਾਡੇ ਹੋਣਗੇ ਨਾ, ਸਾਡੇ ਸੇਵਕ ਹੋਣਗੇ, ਉਹ ਐਸੀਆਂ ਦੁਨੀਆ ਤੇ ਸੇਵਾਵਾਂ ਦੀਆਂ ਮਿਸਾਲਾਂ ਪੈਦਾ ਕਰਨਗੀਆਂ ਕਿ ਦੁਨੀਆ ਦੇਖਦੀ ਰਹਿ ਜਾਇਆ ਕਰੇਗੀ। ਇੱਕ ਮਿਸਾਲ ਇੱਥੇ ਵੀ ਬੜੇ ਹੈਰਾਨ, ਕਿ 2 ਸਾਲ ਪਹਿਲਾਂ ਇੱਥੇ ਆਪਾਂ ਸਾਰੇ ਆਏ, ਦੇਖੋ ਕਿਵੇਂ, ਪਰ ਜਿਹੜੇ ਆ ਦੇਖੋ ਹੁਣ ਸਤਿਗੁਰਾਂ ਦੇ ਸੁੰਦਰ ਮਹਿਲ darbar Sahib, ਇਹ ਵੀ ਇੱਕ ਮਿਸਾਲ ਹੀ ਹੈ ਕਿ ਇੰਨੀ ਜਲਦੀ ਇਹ ਵੀ ਮਹਾਂਪੁਰਖਾਂ ਦੀ ਇਹ ਕਮਾਈ ਕੀਤੀ ਹੋਈ ਕਮਾਈ। ਆਓ ਆਪਾਂ ਬਹੁਤ ਵਾਰ ਬਹੁਤ ਕਮਾਈ ਬਾਰੇ ਸਰਵਣ ਕਰਦੇ ਹਾਂ। ਸਾਧੂਆਂ ਦੀ ਸੰਗਤ ਕਰਨ ਦਾ ਕੀ ਫਲ ਪ੍ਰਾਪਤ ਹੁੰਦਾ ਹੈ? ਜਿੱਥੇ ਉਹ ਸਾਨੂੰ ਨਾਮ ਬਾਣੀ ਦੇ ਨਾਲ ਜੋੜਦੇ ਹੈ ਕਿ ਭਾਈ ਕਿਰਤ ਕਮਾਈ ਕਰਨੀ ਹੈ, ਸੇਵਾ simran ਦੇ ਵਿੱਚ ਜੁੜੋ, ਤੇ ਉੱਥੇ ਕਈ ਵਾਰ ਐਸੇ ਵੀ ਪ੍ਰੇਮੀ ਮਿਲ ਜਾਂਦੇ ਆ ਜਿਨ੍ਹਾਂ ਦੇ ਐਸੇ ਦੁੱਖ ਉਹ ਰੋਗ ਤੋੜੇ ਹੁੰਦੇ ਹੈ। 17-18 ਸਾਲ ਦੀ ਇਹ ਗੱਲ ਹੈ। Sant ਬਾਬਾ ਅਤਰ Singh ਜੀ ਮਹਾਰਾਜ ਰੇਰੂ Sahib ਵਾਲੇ, ਉਹਨਾਂ ਦਾ ਪਾਵਨ ਪਵਿੱਤਰ ਸਥਾਨ ਹੈ Gurdwara ਸ੍ਰੀ ਅਤਰਸਰ Sahib. ਉੱਥੇ ਸੇਵਾ ਨਿਭਾ ਰਹੇ ਸਨ Sant ਬਾਬਾ ਰਤਨ Singh ਜੀ ਮਹਾਂਪੁਰਖ, ਜੋ ਵੈਰਾਗ ਦੀ ਮੂਰਤ, ਜਿਹੜੇ ਪ੍ਰੇਮੀਆਂ ਨੇ ਦਰਸ਼ਨ ਕੀਤੇ, ਸੰਗਤ ਕੀਤੀ, ਉਹ ਆਪ ਜਾਣਦੇ ਕਿਹੋ ਜਿਹੇ ਸਨ ਮਹਾਂਪੁਰਖ। ਉਹਨਾਂ ਦੇ ਹੁਕਮ ਦੇ ਵਿੱਚ ਹੀ ਅਸੀਂ Kirtan ਉੱਥੋਂ ਹੀ ਰਹਿੰਦੇ, ਉੱਥੋਂ ਗਏ Kirtan ਕਰਨ ਲੁਧਿਆਣੇ। ਇੱਕ ਕੋਈ ਪ੍ਰੇਮੀ ਸੀ ਜੋ ਕਾਲ ਚਲਾਣਾ ਕਰ ਜਾਂਦੇ, ਕਰ ਗਏ ਸਨ। ਉਹਨਾਂ ਦੇ ਜਦੋਂ ਦੁਸਹਿਰੇ ਦੇ ਸੰਬੰਧ ਦੇ ਵਿੱਚ Kirtan ਦੀ ਡਿਊਟੀ ਲੱਗੀ ਸੀ, ਗਏ ਉਹਨਾਂ ਦੇ ਘਰੇ ਬੈਠੇ, ਜਲ ਪਾਣੀ ਛਕ ਰਹੇ ਹਨ। ਉਹ ਜਾਣ ਵਾਲਾ ਭਾਈ ਜੋ ਬਜ਼ੁਰਗ ਸਨ, ਭਾਈ ਗੁਰਦਿਆਲ Singh ਜੀ, ਉਮਰ ਸੀ 80 ਸਾਲ ਦੀ। ਸੰਗਤ ਜੀ, ਜੇ ਤਾਂ ਆਪਾਂ ਧਿਆਨ ਨਾਲ ਸੁਣਾਂਗੇ ਸਮਝ ਪੈ ਜਾਏਗੀ ਵੀ ਅਸੀਂ ਕੀ, ਕਿਉਂਕਿ ਇਹ ਰਾੜਾ Sahib ਦਾ ਕੋਈ ਰਾਗ ਰੌਲਾ ਨਹੀਂ, ਸਿੰਪਲ ਸਾਦਾ gurbani ਦੀ ਧਾਰਨਾ, ਸਾਦਾ ਪ੍ਰਚਾਰ। ਜੇ ਆਪਾਂ ਮਨ ਟਿਕਾ ਕੇ ਸੁਣਾਂਗੇ ਫਿਰ ਸਮਝ ਪੈਂਦੀ ਹੈ। ਸੋ ਉਹਦੇ ਘਰੋਂ ਬੀਬੀ ਮਾਤਾ ਸੀ ਜੋ ਬਜ਼ੁਰਗ, ਇੱਦਾਂ ਕੋਲ ਹੀ ਬੈਠੇ ਸਾਡੇ, ਬਹੁਤ ਰੋ ਰਹੇ ਨੇ। ਮੇਰੇ ਮਨ ਦਾ ਖਿਆਲ ਆਇਆ ਕਿ ਬਜ਼ੁਰਗ ਬੜੇ ਚੰਗੇ ਸੁਭਾਅ ਦੇ ਹੋਣੇ ਆ ਜਿਹੜੇ ਅੱਜ ਉਹਨਾਂ ਨੂੰ ਯਾਦ ਕਰ ਕਰਕੇ ਰੋ ਰਹੇ ਨੇ। ਅਸੀਂ ਵੀ ਕਿਹਾ ਕਿ ਮਾਤਾ ਜੀ ਚੁੱਪ ਕਰ ਜਾਓ, ਕੋਈ ਨਹੀਂ, ਵੀ ਚਲੋ ਹੁਣ ਉਹ ਤਾਂ ਜਿਹੜੀ ਜੋ ਸੰਸਾਰ ਤੇ ਜਿੰਨੀ ਉਮਰ ਲਿਖਾ ਕੇ ਕੋਈ ਬੰਦਾ ਆਇਆ ਓਨੀ ਭੋਗ। ਉੱਚੀ ਉੱਚੀ ਰੋ, ਬਹੁਤ ਉੱਚੀ ਉੱਚੀ ਰੋਂਦੇ ਉਹ ਮਾਤਾ ਜੀ। 1-2 ਮਿੰਟ ਬਾਅਦ ਜਦੋਂ ਚੁੱਪ ਕੀਤੇ, ਤਾਂ ਉਹ ਆਖਣ ਲੱਗੇ ਕਿ ਮੈਂ ਇਹਨਾਂ ਨੂੰ ਨਹੀਂ ਰੋ ਰਹੀ, ਮੇਰੇ ਘਰ ਵਾਲੇ, ਭਾਵ ਕਿ ਮੇਰੇ ਘਰ ਵਾਲੇ ਨੂੰ ਯਾਦ ਕਰਕੇ ਨਹੀਂ ਰੋਂਦੀ, ਮੈਂ ਤਾਂ ਰੋ ਰਹੀ ਹਾਂ ਵੱਡੇ Sant ਜੀ ਮਹਾਰਾਜ ਸ੍ਰੀ ਹਜ਼ੂਰ Sant ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਨੂੰ ਯਾਦ ਕਰ। ਮਾਤਾ ਜੀ ਕਰਮਾਂ ਵਾਲੇ ਹੋ ਜਿਹੜੇ ਅੱਜ ਦੇ ਹਨ। ਕਟਾਣੀ ਸਾਡਾ ਰਾਮਪੁਰ ਪਿੰਡ ਹੈ, ਜਿੱਥੇ ਰੇਰੂ Sahib ਵਾਲੇ ਮਹਾਂਪੁਰਖ ਹੋਏ। ਕਹਿੰਦੇ ਅਜੇ ਮੇਰਾ ਵਿਆਹ ਹੋਏ ਨੂੰ 6 ਮਹੀਨੇ ਹੀ ਹੋਏ ਸੀ। ਉਹ 50 ਸਾਲ ਪੁਰਾਣੀ ਆਪਣੀ ਉਹ ਵਿਥਿਆ ਸੁਣਾਉਣ ਲੱਗੇ ਕਿ 50 ਸਾਲ ਪਹਿਲਾਂ ਮੇਰਾ ਵਿਆਹ ਹੋਇਆ ਇਹ ਇਹਨਾਂ ਦੇ ਨਾਲ, 6 ਮਹੀਨੇ ਹੋਏ ਮੇਰੇ ਵਿਆਹ ਹੋਏ ਨੂੰ, ਤੇ ਇਹਨਾਂ ਨੂੰ ਇਹੋ ਜਿਹੀ ਬਿਮਾਰੀ ਚਿੰਬੜੀ ਕਿ ਪਹਿਲਾਂ ਹੀ ਗਰੀਬ ਸਾਂ ਅਸੀਂ, ਥੋੜ੍ਹਾ ਬਹੁਤਾ ਇਲਾਜ ਕਰਵਾ ਰਹੇ ਸੀ, ਪਰ ਇੱਕ ਦਿਨ ਬਸ ਨਾ ਕੁਝ ਹੁਣ ਖਾਂਦੇ ਨੇ ਨਾ ਪੀਂਦੇ ਨੇ, ਬਸ ਪਏ ਰਹਿੰਦੇ ਨੇ। ਡਾਕਟਰਾਂ ਨੇ ਜਵਾਬ ਦੇ ਦਿੱਤਾ। ਕਹਿੰਦੀ ਮੇਰੀ ਉਮਰ ਉਦੋਂ 25 ਤੇ 26 ਸਾਲ ਦੀ, ਇਹਨਾਂ ਦੀ 29 ਤੇ 30 ਦੇ ਵਿੱਚ। ਰਾੜਾ Sahib ਵਾਲੇ ਮਹਾਂਪੁਰਖਾਂ ਦੇ ਵੱਡੇ Sant ਜੀ ਮਹਾਰਾਜ ਜੀ ਦੇ ਦੀਵਾਨ ਲੱਗੇ ਸਨ ਲੁਧਿਆਣੇ ਹੀ। ਕਿਸੇ ਪ੍ਰੇਮੀ ਨੇ ਆਖਿਆ ਕਿ ਤੁਸੀਂ ਜਾ ਕੇ ਬੇਨਤੀ ਕਰ ਲਓ ਮਹਾਂਪੁਰਖਾਂ ਦੇ ਅੱਗੇ, ਸ਼ਾਇਦ ਕੁਝ ਖੈਰ ਪੈ ਜਾਵੇ। ਇਸੇ ਤਰ੍ਹਾਂ ਹੋਇਆ। ਕਹਿੰਦੇ ਦੀਵਾਨ ਅਜੇ ਸ਼ੁਰੂ ਨਹੀਂ ਸੀ ਹੋਇਆ, ਮਹਾਂਪੁਰਖ ਬੈਠੇ ਨੇ ਕੁਰਸੀ ਤੇ, ਸੰਗਤ ਦੂਰ ਤੱਕ ਲਾਈਨ ਲੱਗੀ ਹੈ। ਇਹ ਉਹ ਮਾਤਾ ਨੇ ਆਪ ਬਚਨ ਸੁਣਾਏ ਸੰਗਤ ਜੀ, ਕੋਈ ਝੂਠ ਨਹੀਂ, ਨਾਲੇ ਬਹੁਤ ਰੋਂਦੇ ਸੀ ਮਹਾਰਾਜ ਜੀ ਨੂੰ ਯਾਦ ਕਰ। ਕਹਿੰਦੇ ਲਾਈਨ ਲੱਗੀ ਹੈ, ਸੰਗਤ ਬੜੀ ਸੀ, ਮਹਾਂਪੁਰਖਾਂ ਨੇ ਦੇਖਿਆ ਤੇ ਆਵਾਜ਼ ਦਿੱਤੀ ਸੇਵਾਦਾਰਾਂ ਨੂੰ ਕਿ ਉਹ ਲੜਕੀ ਨੂੰ ਲੈ ਕੇ ਆਓ ਜਿਹੜੀ ਉਹ ਖੜੀ ਹੈ। ਕਹਿੰਦੇ ਮੈਂ ਮਗਰ ਖੜੀ ਸੀ, ਮੈਨੂੰ ਆ ਕੇ ਜਦੋਂ ਬੁਲਾਇਆ ਸੇਵਾਦਾਰਾਂ ਨੇ, ਪਹਿਲਾਂ ਮੈਂ ਡਰ ਗਈ ਵੀ ਪਤਾ ਨਹੀਂ ਕੀ ਗੱਲ ਹੈ। ਆਖਿਆ ਕਿ ਮਹਾਂਪੁਰਖਾਂ ਨੇ ਬੁਲਾਇਆ, ਤੇ ਮੈਨੂੰ ਅੱਗੇ ਲਿਜਾ ਕੇ ਜਦੋਂ ਮੈਂ ਹੱਥ ਜੋੜ ਕੇ ਸਾਹਮਣੇ ਹੋਈ, ਆਓ ਬੇਟਾ, ਮੱਥਾ ਟੇਕਿਆ। ਕਹਿੰਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਿਆ, ਬੇਟਾ ਕੀ ਗੱਲ? ਕਹਿੰਦੇ ਮੈਂ ਰੋਈ ਜਾ ਰਹੀ। ਨਾਲਦਿਆਂ ਨੇ ਦੱਸਿਆ ਕਿ ਇਹਦੇ ਘਰ ਵਾਲਾ ਬੜਾ ਬਿਮਾਰ ਹੈ, ਕਿ ਡਾਕਟਰ ਸਾਹਿਬਾਨ ਆਖਦੇ ਨੇ ਕਿ ਇਹਦੀ ਮੌਤ ਹੋ ਜਾਣੀ ਹੈ।
Sant ਜੀ ਮਹਾਰਾਜ ਜੀ ਨੇ ਆਖੇ ਵਚਨ ਕਿ ਨਹੀਂ ਭਾਈ, ਇਹ ਤਾਂ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵੱਸ ਹੈ। ਉਹ ਜੋ ਵਿਧਾਤੇ ਨੇ ਜਿਵੇਂ ਲਿਖਿਆ ਉਵੇਂ ਹੀ ਹੁੰਦਾ, ਡਰਨ ਦੀ ਕੋਈ ਲੋੜ ਨਹੀਂ। ਸੇਵਾਦਾਰਾਂ ਦੀ ਡਿਊਟੀ ਲਗਾ ਦਿੱਤੀ ਕਿ ਭਾਈ ਇਸ ਲੜਕੀ ਦੇ ਨਾਲ ਜਾਇਓ, ਜਾਓ ਤੇ ਨਾਲ ਜਾ ਕੇ ਦੀਵਾਨ ਤੋਂ ਬਾਅਦ ਉਸ ਪ੍ਰੇਮੀ ਨੂੰ ਇੱਥੇ ਲੈ ਕੇ ਆਇਓ, ਸਾਨੂੰ ਮਿਲਾਇਓ। ਉਸੇ ਤਰ੍ਹਾਂ ਹੋਇਆ। ਦੀਵਾਨ ਤੋਂ ਬਾਅਦ ਫਿਰ ਕੁਰਸੀ ਲੱਗੀ ਹੈ, ਮਹਾਂਪੁਰਖ ਬੈਠੇ ਨੇ। ਬਹੁਤ ਸਾਰੀ ਸੰਗਤ ਆ ਜੋ ਸੁਣਾ ਰਹੇ ਹਾਂ, ਬਹੁਤ ਉਹ ਰਾੜਾ Sahib ਵਾਲੀ ਸੰਗਤ ਤਾਂ ਜਾਣਦੀ ਹੈ ਕਿ ਇਹ ਬਿਲਕੁਲ ਸੱਚ ਹੈ ਕਿ ਲੁਧਿਆਣੇ ਸ਼ਿਮਲਾਪੁਰੀ ਹੋ ਰਹਿੰਦੇ ਸੀ। ਉਹ ਪ੍ਰੇਮੀ ਨੂੰ ਭਾਵ ਕਿ ਭਾਈ ਗੁਰਦਿਆਲ Singh ਨੂੰ ਇਦਾਂ ਲੰਮਾ ਹੀ ਪਾ ਦਿੱਤਾ। ਮਹਾਂਪੁਰਖ ਛਕ ਰਹੇ ਸਨ ਦੁੱਧ, ਵੱਡੇ Sant ਜੀ ਮਹਾਰਾਜ ਕਹਿੰਦੇ ਲਓ ਭਾਈ ਇਹਨੂੰ ਛਕਾਓ। ਕਹਿੰਦੇ ਮਹਾਰਾਜ ਕਈ ਦਿਨ ਹੋ ਗਏ ਤਾਂ ਮੂੰਹ ਹੀ ਨਹੀਂ ਖੋਲ ਰਿਹਾ। ਕਹਿੰਦੇ ਕੋਈ ਨਹੀਂ ਭਾਈ ਛਕਾਓ। ਕਹਿੰਦੇ ਜਿਵੇਂ ਕਿਵੇਂ ਵੀ ਉਹਦੇ ਮੂੰਹ ਦੇ ਵਿੱਚ ਚਮਚੇ ਦੇ ਨਾਲ ਉਹ ਦੁੱਧ ਛਕਾਇਆ। ਕਹਿੰਦੇ Guru ਭਲੀ ਕਰੇਗਾ। ਬਸ ਦੇਖਦੇ ਹੀ ਦੇਖਦੇ ਜਿਹੜਾ ਪਹਿਲਾਂ ਕੁਝ ਸਮੇਂ ਦੇ ਵਿੱਚ ਹੀ ਉਹ ਸੁੱਕ ਕੇ ਵਾ ਹੱਡਾਂ ਦੀ ਮੁੱਠੀ ਹੋ ਗਿਆ ਸੀ, ਭਾਈ ਗੁਰਦਿਆਲ Singh ਜੀ ਦੇਖਦੇ ਹੀ ਦੇਖਦੇ ਕੁਝ ਦਿਨਾਂ ਦੇ ਵਿੱਚ ਐਸਾ ਤੰਦਰੁਸਤ ਹੋਇਆ ਤੇ ਉਹ ਅਖੀਰ 80 ਸਾਲ ਦੀ ਉਮਰ ਹੋ ਕੇ, ਪਹਿਲਾਂ 29-30 ਸਾਲ ਦੀ ਗੱਲ ਹੈ ਜਿਹੜੀ ਆ ਮਹਾਂਪੁਰਖਾਂ ਨੇ ਬਚਨ ਕੀਤੇ ਵੀ ਇਹਨੂੰ ਕੁਝ ਨਹੀਂ ਹੁੰਦਾ, Guru ਭਲੀ ਕਰੇਗਾ। ਉਹ ਮੈਂ ਵੀ ਦੇਖਿਆ ਭਾਈ ਉੱਥੇ ਰਾੜਾ Sahib ਸਾਈਕਲ ਸਟੈਂਡ ਦੇ ਵਿੱਚ ਉਹ ਬਜ਼ੁਰਗ ਆਉਂਦੇ ਸੀ, ਲੰਬੇ ਸੀ, ਚਿੱਟਾ ਦਾੜਾ, ਸੁਨੱਖਾ ਰੰਗ, ਅਤਰਸਰ ਵੀ ਆਇਆ ਕਰਦੇ ਸਨ। ਸਾਰੀ ਜ਼ਿੰਦਗੀ ਉਹਨਾਂ ਨੇ ਸੇਵਾ ਦੇ ਵਿੱਚ ਲਗਾ ਦਿੱਤੀ। ਤੇ ਐਵੇਂ ਨਹੀਂ gurbani ਨੇ ਆਖਿਆ ਭਾਈ ਸਾਰੇ ਪੜ੍ਹੀਏ, ਬਿਰਥੇ ਨਾ ਜਾਂਦੇ ਜੀ ਸੰਤਾਂ ਦੇ ਬੋਲ ਮੋਲੇ, ਬਿਰਥੇ ਨਾ ਜਾਂਦੇ ਜੀ ਸੰਤਾਂ ਦੇ ਬੋਲ ਮੋਲੇ। ਸੰਤਾਂ ਦੇ ਬੋਲ ਬੋਲੇ, ਸੰਤਾਂ ਦੇ ਬੋਲ ਬੋਲੇ, ਸੰਤਾਂ ਦੇ ਬੋਲ ਬੋਲੇ, ਸੰਤਾਂ ਦੇ ਬੋਲ ਬੋਲੇ।
ਬਿਰਥੇ ਨਾ ਜਾਂਦੇ ਜੀ ਸੰਤਾਂ ਦੇ ਬੋਲ, ਬਿਰਥੇ ਨਾ ਜਾਂਦੇ ਜੀ ਸੰਤਾਂ ਦੇ ਬੋਲ ਬੋਲੇ। ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ, ਬਿਰਥੇ ਨਹੀਂ ਜਾਂਦੇ। ਕਿੰਨਿਆਂ ਕੁ ਨੂੰ ਬਚਨ ਕੀਤੇ Sant ਬਾਬਾ ਮਹਿੰਦਰ Singh ਜੀ ਮਹਾਂਪੁਰਖ ਰਾੜਾ Sahib ਬਾਅਦ ਦੇ ਵਿੱਚ ਜਰਗਵਾ, Sant ਬਾਬਾ ਤੇਜਾ Singh ਜੀ ਮਹਾਰਾਜ ਭੋਰਾ Sahib ਵਾਲੇ, Sant ਬਾਬਾ ਬਲਵੰਤ Singh ਜੀ, Sant ਬਾਬਾ ਰਤਨ Singh ਜੀ, Sant ਬਾਬਾ ਕਰਮ Singh ਜੀ ਮਹਾਂਪੁਰਖ, ਹੋਰ ਬੇਅੰਤ ਮਹਾਂਪੁਰਖ ਜਿਨ੍ਹਾਂ ਦੀ ਅਸੀਂ ਸੰਗਤ ਕੀਤੀ। ਤਕਰੀਬਨ ਉਸ ਵੇਲੇ ਤਾਂ ਸੈਂਕੜੇ ਐਸੇ ਮਹਾਂਪੁਰਖ ਸੀ ਰਾੜਾ Sahib. ਹੁਣ ਭਾਵੇਂ ਸਰੀਰ ਛੱਡ ਗਏ ਇੱਕ ਇੱਕ ਕਰਕੇ, ਜਿਨ੍ਹਾਂ ਨੂੰ ਅਸੀਂ ਅੱਖੀਂ ਦੇਖਦੇ ਰਹੇ ਹਾਂ ਕਿ ਦਿਨ ਪਰ ਰਾਤ ਉਹਨਾਂ ਨੇ ਇੱਕ ਕੀਤੀ, ਦਿਨ ਪਰ ਰਾਤ ਇੱਕ, ਸਾਰਾ ਸਾਰਾ ਦਿਨ ਭਜਨ ਬੰਦਗੀ ਦੇ ਵਿੱਚ simran ਕਰਦੇ, ਸਮਾਂ ਲੰਘਾਉਂਦੇ। ਤੇ ਜੇ ਹੁਣ ਬਚਨ ਕਰ ਦਿੱਤੇ Sant ਬਾਬਾ ਮਾਨ ਸਿੰਘ ਜੀ ਮਹਾਂਪੁਰਖਾਂ ਨੂੰ ਕਿ ਜਾ ਭਾਈ, ਬਸ ਜੋ ਬਰਕਤਾਂ ਆਪ ਦੇਖ ਰਹੇ ਹੋ ਸਾਰੇ ਜਾਣਦੇ ਹੀ ਹੋ, ਕੋਈ ਮਰਜ਼ੀ ਦੁਨੀਆ ਦਾ ਬੰਦਾ ਕੁਝ ਆਖੀ ਜਾਵੇ, ਐਵੇਂ ਨਹੀਂ। ਇਹ ਉਹ ਸਤਪੁਰਸ਼ ਜਿਨ੍ਹਾਂ ਨੂੰ ਬਾਬਾ ਕਲਾਧਾਰੀ ਜੀ ਨੇ ਵਰ ਮੰਗਿਆ ਸੀ ਧੰਨ Sahib ਸ੍ਰੀ Guru ਗੋਬਿੰਦ Singh ਜੀ ਮਹਾਰਾਜ ਜੀ ਦੇ ਪਾਸੋਂ। ਸੋ ਆਓ ਆਪਾਂ ਸਮੇਂ ਦੇ ਵਿੱਚ ਸਮਾਪਤੀ ਵਾਸਤੇ ਜਦੋਂ ਆਖਿਆ ਸੀ ਕਲਗੀਧਰ ਪਾਤਸ਼ਾਹ ਜੀ ਨੇ, ਮਹਾਰਾਜ ਅਸੀਂ ਹੁਣ ਜੋਤੀ ਜੋਤ ਸਮਾ ਜਾਣਾ। ਸਵਾਲ ਜਵਾਬ ਕਾਫੀ ਹੋਏ, ਪਰ ਬਾਅਦ ਦੇ ਵਿੱਚ ਮਹਾਰਾਜ ਨੇ, ਬਾਬਾ ਕਲਾਧਾਰੀ ਜੀ ਨੇ ਬਚਨ ਮੰਗਿਆ, ਮਹਾਰਾਜ ਜੀ ਵੀ Guru ਨਾਨਕ ਦੇ ਦਰ ਦੀ ਸੇਵਾ ਕੌਣ ਕਰੇਗਾ? ਆਉਣ ਵਾਲੇ ਸਮੇਂ ਦੇ ਵਿੱਚ ਐਸੇ ਸਤਪੁਰਸ਼ ਤਤ ਬੇਤੇ ਮਹਾਂਪੁਰਖ ਸੰਸਾਰ ਤੇ ਪ੍ਰਗਟ ਹੋਣਗੇ, ਉਹ ਨਾਮ ਬਾਣੀ ਦਾ ਹੋਕਾ ਦੇ ਕੇ ਸਾਰੇ ਸੰਸਾਰ ਦਾ ਭਾਈ ਭਲਾ ਕਰਨਗੇ। ਅੱਜ ਵੀ ਦੇਖੋ ਕਿੰਨੇ ਮਹਾਂਪੁਰਖਾ ਬੈਠੇ ਨੇ ਨਾਲ ਹੀ ਆਪਣੇ ਕੋਲ ਹੀ, ਉਹਨਾਂ ਤੋਂ ਵੀ ਆਪਾਂ ਨੇ ਲਾਹੇ ਪ੍ਰਾਪਤ ਕਰਨੇ ਨੇ। ਸੋ ਆਓ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਆਓ ਆਪਾਂ ਬੇਨਤੀ ਕਰਨੀ ਹੈ ਭਾਈ, ਜੋ ਆਪਾਂ ਨੇ ਪਹਿਲਾਂ ਸ਼ਬਦ ਪੜ੍ਹਿਆ ਸੀ, ਪੱਖਾ ਫੇਰੀ ਪਾਣੀ ਢੋਵਾ, ਹਰ ਜਨ ਕੈ ਪੀਸਣ ਪੀਸ ਕਮਾਵਾ, ਨਾਨਕ ਕੀ ਪ੍ਰਭ ਪਾਸ ਬੇਨਤੀ, ਤੇਰੇ ਜਨ ਦੇਖਣ ਪਾਵਾਂ। ਸਾਰੇ ਬੇਨਤੀ ਕਰੀਏ ਭਾਈ, ਪੱਖਾ ਫੇਰਾ ਤੇ ਪਾਣੀ ਢੋਵਾ, ਰੱਬਾ ਤੇਰੇ ਪਿਆਰਿਆਂ ਦਾ। ਪੱਖਾ ਮੇਰਾ ਤੇ ਪਾਣੀ ਢੋਵਾ, ਰੱਬਾ ਤੇਰੇ ਪਿਆਰਿਆਂ ਦਾ।
ਤੇ ਪਾਣੀ ਢੋਵਾਂ ਰੱਬਾ ਤੇਰੇ ਪਿਆਰੇ, ਓ ਪੱਖਾ ਫੇਰਾ ਤੇ ਪਾਣੀ ਆਏ ਰੱਬਾ ਤੇਰੇ ਪਿਆਰਿਆਂ ਦਾ।
ਰੱਬਾ ਤੇਰੇ ਜੀ ਪਿਆਰਿਆਂ, ਰੱਬਾ ਤੇਰੇ ਜੀ ਪਿਆਰਿਆਂ ਦਾ।
ਤੇਰੇ ਹੋ ਪਿਆਰਿਆਂ ਆ ਰੱਬਾ ਤੇਰੇ ਵੀ ਪਿਆਰਿਆਂ ਦਾ।
ਪੱਖਾ ਮੇਰਾ ਤੇ ਪਾਣੀ ਢੋਵਾ, ਰੱਬਾ ਤੇਰੇ ਪਿਆਰਿਆਂ ਦਾ। ਪੱਖਾ ਮੇਰਾ ਤੇ ਪਾਣੀ ਢੋਵਾ, ਰੱਬਾ ਤੇਰੇ ਪਿਆਰਿਆਂ ਦਾ।
ਪਾਣੀ ਢੋ ਰੱਬਾ ਤੇਰੇ ਪਿਆਰੇ, ਓ ਪੱਕਾ ਫੇਰਾਂ ਤੇ ਰੱਬਾ ਤੇਰੇ ਪਿਆਰਿਆਂ ਦਾ।
ਸਾਜਨ ਤੇਰੇ ਚਰਨ ਕੀ ਹੋਏ ਰਾਹ ਸਦ ਧੂੜ, ਨਾਨਕ ਸ਼ਰਨ ਤੁਹਾਰੀਆਂ ਵੇਖੋ ਸਦਾ ਹਜ਼ੂਰ।
ਸੋ ਆਓ ਸਾਧ ਸੰਗਤ ਜੀ, ਕਿਤੇ ਕਹਿ ਕੇ ਜਾਂ ਪੜ੍ਹ ਕੇ ਹੀ ਨਾ ਚਲੇ ਜਾਈਏ। ਜਦੋਂ Guru ਘਰ ਦੇ ਵਿੱਚੋਂ Sant ਬਾਬਾ ਮੋਹਨ ਸਿੰਘ ਜੀ ਮਹਾਂਪੁਰਖ, Sant ਬਾਬਾ ਸੁਰਜਣ Singh ਜੀ ਆਵਾਜ਼ ਦੇਣ ਕਿ ਭਾਈ ਆਓ ਸੰਗਤ ਜੀ, ਸੇਵਾ ਦੀ ਸੇਵਾਦਾਰਾਂ ਦੀ ਲੋੜ ਹੈ, ਸੇਵਾਦਾਰ ਬਣ ਕੇ ਆਪਾਂ ਹਾਜ਼ਰ ਹੋਈਏ। ਆਓ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।